ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਮਹਾਰਾਸ਼ਟਰ ਦੇ ਵਿੱਚ BJP ਨੂੰ ਸਮਰਥਨ ਦੇਣ ਤੇ ਗੁਰਮਤ ਵਿਦਿਆਲਾ ਦਮਦਮੀ ਟਕਸਾਲ ਅਜਨਾਲਾ ਦੇ ਮੁਖੀ ਭਾਈ ਅਮਰੀਕ ਸਿੰਘ ਅਜਨਾਲਾ ਦਾ ਵੱਡਾ ਬਿਆਨ। ਭਾਈ ਅਮਰੀਕ ਸਿੰਘ ਨੇ ਕਿਹਾ ਕਿ ਹਰਨਾਮ ਸਿੰਘ ਧੁੰਮਾ ਦੇ ਸਮਰਥਨ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਹਰਨਾਮ ਸਿੰਘ ਧੁੰਮਾ ਨੇ ਨਿੱਜੀ ਤੌਰ ਤੇ ਸਮਰਥਨ ਦਿੱਤਾ ਕਿ ਦਮਦਮੀ ਟਕਸਾਲ ਦੇ ਵੱਲੋਂ ਨਹੀਂ ਦਿੱਤਾ ਗਿਆ ਸਮਰਥਨ। ਧੁੰਮਾ ਦੇ ਵੱਲੋਂ ਦਿੱਤੇ ਸਮਰਥਨ ਦੀ ਮੈਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ। ਸੋ ਹਰਨਾਮ ਧੁੰਮਾ ਆਈਬੀ ਇੰਟੈਲੀਜੈਂਸ ਬਿਊਰੋ ਦਾ ਏਜੰਟ ਹੈ ਅਤੇ ਸਰਕਾਰ ਦੀ ਬੋਲੀ ਬੋਲਦਾ ਹੈ। ਸਿੱਖ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਹਰਨਾਮ ਸਿੰਘ ਧੁੰਮਾ ਤੋਂ ਦੂਰ ਰਹਿਣ ਸੰਗਤਾਂ ਤੇ ਹਰਨਾਮ ਸਿੰਘ ਧੁੰਮਾ ਨੂੰ ਦਮਦਮੀ ਟਕਸਾਲ ਦਾ ਮੁਖੀ ਨਹੀਂ ਮੰਨਦੀਆਂ।
ਆਪਣੇ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਹਰਨਾਮ ਸਿੰਘ ਧੁੰਮਾ ਨੇ BJP ਦੀ ਸਪੋਰਟ ਕੀਤੀ ਹੈ ਤੇ ਉਹ ਸਪੋਰਟ ਕਰਨ ਦੇ ਵਿੱਚ ਜਿਹੜੇ ਸੁਹਿਰਦ ਸਿੱਖ ਆ ਉਹਨਾਂ ਦੇ ਮਨਾਂ ਨੂੰ ਦੁੱਖ ਵੀ ਹੋਇਆ ਤੇ ਕਈਆਂ ਨੇ ਅਫਸੋਸ ਵੀ ਕੀਤਾ। ਕਈਆਂ ਨੇ ਇਹ ਵੀ ਬਿਆਨ ਦਿੱਤੇ ਆ ਕਿ ਦਮਦਮੀ ਟਕਸਾਲ BJP ਦੀ ਸਪੋਰਟ ਕਰਦੀ ਆ। ਮੈਂ ਸਾਰੀਆਂ ਸੰਗਤਾਂ ਨੂੰ, ਸੰਪਰਦਾਵਾਂ ਨੂੰ, ਸਿੰਘ ਸਭਾਵਾਂ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਦਮਦਮੀ ਟਕਸਾਲ ਨੇ BJP ਦੀ ਸਪੋਰਟ ਨਹੀਂ ਕੀਤੀ, ਧੁੰਮੇ ਨੇ ਆਪਣੀ ਨਿੱਜੀ ਸਪੋਰਟ ਕੀਤੀ ਆ। ਪਰ ਯਾਦ ਰਹੇ, ਬੀਤੇ 2005 ਵਿੱਚ ਮਾਰਚ ਤੇ ਅਪ੍ਰੈਲ ਦੇ ਵਿੱਚ ਮੈਂ ਅਖਬਾਰਾਂ ਤੇ ਮੀਡੀਆ ਤੇ ਪ੍ਰੈਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਜਾਣੂ ਕਰਵਾਇਆ ਸੀ ਕਿ ਹਰਨਾਮ ਸਿੰਘ ਧੁੰਮਾ ਇੱਕ ਸਮਲਿੰਗ ਭੋਗੀ ਆ ਤੇ ਨਾਲ ਹੀ ਆਈਬੀ ਦਾ ਏਜੰਟ ਆ। ਉਸ ਟਾਈਮ ਤੇ ਪੰਜ ਤਖਤਾਂ ਨੂੰ ਮੈਂ ਰਜਿਸਟਰੀਆਂ ਕੀਤੀਆਂ। ਚਾਰ ਜਿਹੜੀਆਂ ਪ੍ਰਮੁੱਖ ਕਮੇਟੀਆਂ, Shiromani Committee, Delhi Committee, Patna Sahib Committee ਤਾਂ ਨਾਂਦੇੜ ਕਮੇਟੀ, ਇਹਨਾਂ ਨੂੰ ਵੀ ਦੋ ਦੋ ਰਜਿਸਟਰੀਆਂ ਕੀਤੀਆਂ। ਨਿਹੰਗ ਸਿੰਘ ਜਥੇਬੰਦੀਆਂ ਤੇ ਕਾਰ ਸੇਵਾ ਵਾਲੇ ਮਹਾਂਪੁਰਖ, ਇਹਨਾਂ ਨੂੰ ਮੈਂ ਰਜਿਸਟਰੀਆਂ ਕਰਕੇ ਸਾਰਿਆਂ ਨੂੰ ਸੂਚਿਤ ਕਰਾਇਆ ਸੀ ਕਿ ਹਰਨਾਮ ਸਿੰਘ ਧੁੰਮਾ ਸਿੱਖੀ ਅਖਲਾਕ ਤੋਂ ਗਿਰਿਆ ਹੋਇਆ ਬੰਦਾ ਹੈ, ਸਮਲਿੰਗ ਭੋਗੀ ਆ ਤੇ ਨਾਲ ਇਹ ਸੈਂਟਰ ਦੀ ਏਜੰਸੀ ਆ ਆਈਬੀ ਇੰਟੈਲੀਜੈਂਸ ਬਿਊਰੋ, ਉਹਦਾ ਕੈਟ ਆ। ਪਰ ਇਸ ਗੱਲ ਦਾ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ। ਸਾਰਿਆਂ ਨੇ ਮੇਰੇ ਤੇ ਤੁਹਮਤਾਂ ਲਾਈਆਂ ਸੀ ਕਿ ਭਾਈ ਅਮਰੀਕ ਸਿੰਘ ਨੂੰ ਦਮਦਮੀ ਟਕਸਾਲ ਦੇ ਕਾਰਜਕਾਰੀ ਦੀ ਦਸਤਾਰ ਨਹੀਂ ਮਿਲੀ ਤੇ ਰੌਲਾ ਪਾਉਂਦਾ। ਗੁਰਮੁਖੋ, ਮੈਂ ਰੌਲਾ ਨਹੀਂ ਸੀ ਪਾਉਂਦਾ, ਮੈਨੂੰ ਇਹਨਾਂ ਗੱਲਾਂ ਬਾਰੇ ਇਹਦੀਆਂ ਗੁਪਤ ਜਿਹੜੀਆਂ ਸੂਚਨਾਵਾਂ ਸੀ ਪੁਰਾਤਨ ਸਿੰਘਾਂ ਤੋਂ ਮਿਲੀਆਂ ਸੀ ਤੇ ਮੈਂ ਸੰਗਤਾਂ ਨਾਲ ਸਾਂਝੀਆਂ ਕੀਤੀਆਂ। ਪਰ ਫੇਰ ਵੀ ਮੈਂ ਬੇਨਤੀ ਕਰਦਾ ਕਿ ਜਿਵੇਂ ਵਿਦੇਸ਼ ਅਤੇ ਦੇਸ਼ ਵਿੱਚ ਧੁੰਮੇ ਦਾ ਸੰਗਤਾਂ ਨੇ, ਸਿੱਖਾਂ ਨੇ ਵਿਰੋਧ ਕੀਤਾ ਤੇ ਫੇਰ ਵੀ ਉਹਨਾਂ ਦਾ ਧੰਨਵਾਦ ਕਰਦਾ। ਜਿਵੇਂ ਕਿ ਪੰਜਾਬੀ ਦੀ ਇੱਕ ਕਹਾਵਤ ਹੈ, ਦੇਰ ਆਏ ਤੇ ਦਰੁਸਤ ਆਏ, ਪਰ ਦੇਰ ਆਏ, ਪਰ ਇਸ ਬੰਦੇ ਨੇ ਸਾਡਾ ਕੌਮ ਦਾ ਨੁਕਸਾਨ ਬਹੁਤ ਕੀਤਾ। ਇਹਨੂੰ ਲਿਆਉਣ ਵਾਲੇ ਚਾਰ ਬੰਦੇ ਸਨ, ਜਸਬੀਰ ਸਿੰਘ ਰੋਡਾ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਭਤੀਜਾ, ਭਾਈ ਈਸਰ ਸਿੰਘ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਬੇਟਾ ਵੱਡਾ, ਇਸੇ ਤਰ੍ਹਾਂ ਜੈਬ ਸਿੰਘ ਬਿਆਸੀ, ਇਹਨਾਂ ਤਿੰਨਾਂ ਬੰਦਿਆਂ ਨੇ ਅਮਰੀਕਾ ਦੇ ਸਿਟੀਜ਼ਨ ਹਰਨਾਮ ਸਿੰਘ ਧੁੰਮੇ ਨੂੰ ਮਹਿਤੇ ਲਿਆਂਦਾ। ਉੱਥੇ ਇੱਕ ਇਹਦਾ ਸਪੋਰਟਰ ਸੀ 7 ਨੰਬਰ ਦਾ ਜਥੇਦਾਰ ਭਾਈ ਲੱਖਾ ਸਿੰਘ, ਤੇ ਲੱਖਾ ਸਿੰਘ ਨੂੰ ਲਾਲਚ ਕੀ ਦਿੱਤਾ ਸੀ ਕਿ ਤੂੰ ਧੁੰਮੇ ਦੀ ਸਪੋਰਟ ਕਰ ਤੇ ਤੇਰਾ ਸਾਰਾ ਪਰਿਵਾਰ ਅਸੀਂ ਅਮਰੀਕਾ ਵਿੱਚ ਲੈ ਜਾਵਾਂਗੇ। ਉਹ ਵਾਅਦਾ ਧੁੰਮੇ ਨੇ ਨਿਭਾਇਆ। ਅੱਜ ਲੱਖਾ ਸਿੰਘ ਦਾ ਸਾਰਾ ਪਰਿਵਾਰ ਅਮਰੀਕਾ ਦੀ ਧਰਤੀ ਤੇ ਆ। ਨਾ ਗੁਰਮੁਖੋ ਰਾਗੀ ਆ, ਨਾ ਗਿਆਨੀ ਆ, ਨਾ ਪਾਠੀ ਆ, ਨਾ ਕਵੀਸ਼ਰ ਆ, ਨਾ ਢਾਡੀ ਆ, ਨਾ ਪ੍ਰਚਾਰਕ ਆ। ਬਸ ਧੁੰਮੇ ਦੀ ਸਪੋਰਟ ਦੇ ਸਬੰਧ ਵਿੱਚ ਅਮਰੀਕਾ ਦੇ ਵਿੱਚ ਲੱਖੇ ਦਾ ਪਰਿਵਾਰ ਸਿਟੀਜ਼ਨ ਹੋਇਆ। ਮੈਂ ਜਦੋਂ ਇਹਨੂੰ ਕਾਰਜਕਾਰੀ ਮੁਖੀ ਬਣਾਇਆ, ਮੈਂ ਇੱਕ ਇਕੱਲਾ ਇਨਸਾਨ ਸੀ ਜਿਹਨੇ ਧੁੰਮੇ ਦਾ ਵਿਰੋਧ ਕੀਤਾ। ਉਸ ਦਿਨ ਤੋਂ ਲੈ ਕਰਕੇ ਜਦੋਂ ਵੀ ਕਿਤੇ ਪੰਥ ਇਕੱਠ ਹੁੰਦਾ, ਸਟੇਜ ਤੇ ਮੇਰਾ ਇੱਕ ਇੱਕ ਬਚਨ ਜ਼ਰੂਰ ਸੰਗਤਾਂ ਨਾਲ ਹੁੰਦਾ, ਰਾਮ ਸਿੰਘ ਪਰਿਵਾਰ ਦਾ ਧੁੰਮਾ।